ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬੁਰਜ ਹਰੀਕਾ, ਜ਼ਿਲ੍ਹਾ ਦੋਸਤੋ ਫਰੀਦਕੋਟ ਤੇ ਨੇੜੇ ਸ਼ਹਿਰ ਦੀ ਗੱਲ ਕਰੀਏ ਤਾਂ ਦੋਸਤੋ ਬਰਗਾੜੀ ਇਸ ਪਿੰਡ ਦੇ ਬਿਲਕੁਲ ਨੇੜੇ ਹੈ। ਇਸ ਘਰ ਦੇ ਵਿੱਚੋਂ ਪਹਿਲਾਂ ਕਾਫੀ ਤੁਹਾਨੂੰ ਵੀਡੀਓ ਦੋਸਤੋ ਦਿਖਾਈਆਂ। ਅੱਜ ਇਸ ਘਰ ਦੇ ਵਿੱਚੋਂ ਦੋ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਮੋਹਰਾ ਨਸਲ ਦੀ ਦੋਸਤੋ ਝੋਟੀ ਹੋਊਗੀ ਤੇ ਇੱਕ ਇਧਰਲੇ ਪਾਸੇ ਦੋਸਤੋ ਜਰਸੀ ਕ੍ਰੋਸ ਦੇ ਅੰਗ ਦੇ ਵਿੱਚ ਇੱਕ ਵੱਛੀ ਤੁਹਾਨੂੰ ਦਿਖਾਊਂਗਾ। ਦੋ ਨਗ ਦੋਸਤੋ ਇਹ ਤੁਹਾਨੂੰ ਦਿਖਾਊਂਗਾ ਜੀ ਤੋਰ ਕੇ। ਇਸ ਤੋਂ ਇਲਾਵਾ ਇੱਕ ਬਾਈ ਹੁਣਾਂ ਨੇ ਦੋਸਤੋ ਇਹ ਗੱਡੀ ਵਿਕਾਊ ਕੀਤੀ ਹੈ, ਕਾਰ ਮੰਨ ਕੇ ਚਲੋ ਵੀ Alto ਕਾਰ ਵਿਕਾਊ ਕੀਤੀ ਹੈ ਜੀ, ਠੀਕ ਹੈ। ਇਹਦੇ ਬਾਰੇ ਵੀ ਤੁਹਾਨੂੰ ਸਾਰੀ ਦੋਸਤੋ ਡਿਟੇਲ ਲੈ ਕੇ ਦਊਂਗਾ। ਵੈਸੇ ਗੱਡੀ ਇਹ ਵੀ ਸਾਫ਼ ਹੈ, ਕਿੰਨਾ ਮਾਡਲ ਹੈ, ਬਾਕੀ ਟਾਇਰ ਟੂਰ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸ ਦੂੰਗਾ, ਠੀਕ ਹੈ ਜੀ। ਤੇ ਇਹ ਵੈਸੇ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ, ਉਹ ਤੁਸੀਂ ਆਪ ਵੀ ਇੱਥੇ ਆ ਕੇ ਤਸੱਲੀ ਕਰਕੇ ਇਹਨੂੰ ਚਲਾ ਘੁਮਾ ਫਿਰਾ ਕੇ ਦੇਖ ਕੇ ਕਰ ਸਕਦੇ ਹੋ ਸੌਦਾ, ਠੀਕ ਹੈ। ਤੇ ਦੋ ਨਗ ਇਧਰਲੇ ਪਾਸੇ ਜਿਹੜੇ ਤੁਹਾਨੂੰ ਦਿਖਾਊਂਗਾ ਤੋਰ ਕੇ, ਥਣ ਥੁਣ ਐਨ ਦੋਸਤੋ ਪੂਰੀ ਤਸੱਲੀ ਕਰਾ ਦੂੰਗਾ। ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਲਾਂਗੇ, ਜਿਹੜਾ ਨਗ ਜਚੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ।
ਰੋਕਤਾ ਸੀ ਕੰਮ ਵਿੱਚ ਜੀ?
ਹਾਂਜੀ ਹਾਂਜੀ, ਆਪਣਾ ਥੋੜਾ ਮੰਡੀ ਦਾ ਕੰਮ ਸੀਗਾ ਤੇ ਇਸ ਕਰਕੇ ਫਿਰ ਹਾਂਜੀ ਉਧਰ ਚਲੇ ਗਏ ਸੀਗੇ।
ਅੱਛਾ, ਮੰਡੀ ਦਾ ਸੀਜ਼ਨ ਮੰਨ ਕੇ ਚੱਲੋ ਹਨਾ, ਠੀਕ ਹੈ। ਅੱਛਾ, ਵੈਸੇ ਪੁਰਾਣੀ ਵੀਡੀਓ 'ਚ ਤਾਂ ਸਾਰਿਆਂ ਨੇ ਵੇਖਿਆ ਹੋਣਾ, ਤੇ ਆਪਣਾ ਇੱਕ ਵਾਰੀ ਨਾਂ ਦੱਸ ਦੇ ਤੇ ਪਿੰਡ ਬਾਰੇ।
ਨਾਮ ਮੇਰਾ ਜਸ਼ਨਦੀਪ ਆ, ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ।
ਠੀਕ ਹੈ,
ਪਹਿਲਾਂ ਵੀ ਆਪਣੀਆਂ ਘੱਟੋ ਘੱਟ ਸੱਤ ਤੋਂ ਅੱਠ ਵੀਡੀਓ ਪਾਈ ਚੁੱਕੀਆਂ।
ਹਾਂ, ਮੰਨ ਕੇ ਚੱਲ ਵੀ ਹੁਣ ਆਇਆ ਕਰਨਗੇ ਰੂਟੀਨ 'ਚ ਪਸ਼ੂ।
ਹਾਂਜੀ ਹਾਂਜੀ, ਆਇਆ ਕਰਨਗੇ, ਆਪਣੇ ਕੋਲੇ ਹਰ ਟਾਈਮ ਅੱਠ ਤੋਂ ਦਸ ਨਾਗ ਹੀ ਹੁੰਦੇ ਆ ਕੱਟੀਆਂ ਦੇ।
ਠੀਕ ਹੈ। ਅੱਛਾ, ਇਸ ਟਾਈਮ ਇੱਕ ਤਾਂ ਝੋਟੀ ਹੈ ਤੇ ਇੱਕ ਵੱਛੀ ਹੈ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਵੱਛੀ ਦੀ ਕੀ ਡਿਟੇਲ ਆ?
ਇਹ ਵੀ ਖੀਰੀ ਹੈ ਜੀ ਵੱਛੀ, ਜਰਸੀ ਕ੍ਰਾਸ ਚ ਪੈ ਜਾਂਦੀ ਹੈਗੀ।
ਹਾਂ, ਹੂੰ ਹੂੰ ਹੂੰ
ਮੂੰਹ ਫੇਸ ਕੁਆਲਿਟੀ ਸਾਰੀ ਜਰਸੀਆਂ ਵਾਲੀ ਹੈ ਵੱਛੀ ਦੀ।
ਕਿੰਨੇ ਟਾਈਮ ਦੀ ਹੋਊਗੀ?
ਇਹ ਖੀਰੀ ਹੈ, ਘੱਟੋ ਘੱਟ ਹੋਊਗੀ ਚੌਦਾਂ ਕੁ ਮਹੀਨੇ ਦੇ ਆਸੇ ਪਾਸੇ।
ਠੀਕ ਹੈ। ਵੈਸੇ ਥਣ ਥੁਣ ਸਾਫ਼ ਹੋਣਗੇ, ਮੈਂ ਤੁਹਾਨੂੰ ਦਿਖਾ ਦੂੰਗਾ।
ਥਣ ਥੁਣ ਓਕੇ ਸਾਫ ਹੋਣਗੇ ਚਾਰ।
ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ, ਸਵੀ ਵੀ ਚੰਗੀ ਹੈ। ਜਰਸੀ ਬਾਕੀ ਕੰਨ ਕੁੰਨ ਦੇਖ ਸਕਦੇ ਹੋ, ਬਿਲਕੁਲ ਛੋਟੇ ਕੰਨ ਦੀ ਹੋਊਗੀ।
ਕੁਆਲਿਟੀ ਬਹੁਤ ਆ ਵੱਛੀ ਦੀ,
ਫੇਸ ਕੁਆਲਿਟੀ ਇਸ ਵੱਛੀ ਦੀ ਚੰਗੀ ਹੈ ਜੀ। ਡੱਬੀ ਹੈ ਦੋਸਤੋ, ਇਹ ਐਚ ਐਫ ਤੇ ਜਰਸੀ ਕ੍ਰਾਸ ਹੈ, ਠੀਕ ਹੈ ਜੀ। ਵੈਸੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟੇ ਛੋਟੇ ਕੰਨ ਹੋਣਗੇ ਤੇ ਮੂੰਹ ਮਾਂ ਦੀ ਤੁਸੀਂ ਦੇਖ ਸਕਦੇ ਹੋ ਜੀ। ਤੇਰਾਂ ਚੌਦਾਂ ਮਹੀਨੇ ਦੋਸਤੋ ਉਮਰ ਹੈ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਹੈ ਇਸ ਵੱਛੀ ਦਾ ਦੋਸਤੋ ਬਹੁਤ ਜ਼ਿਆਦਾ ਚੰਗਾ।
ਪੂਰੀ ਸੁਨੱਖੀ।
ਥਣ ਦੋਸਤੋ ਚਾਰ ਵਧੀਆ ਨਿਖੜਵੇ ਹੋਣਗੇ, ਤੁਹਾਨੂੰ ਦਿਖਾ ਦੂੰਗਾ। ਤੇ ਰੇਟ ਬਾਈ ਕੀ ਹੋਊਗਾ ਇਹਦਾ?
ਬਾਈ ਹਜ਼ਾਰ ਦੀ ਦੇ ਦਾਂਗੇ ਵੀਰੇ।
ਬਾਈ ਹਜ਼ਾਰ ਦੇ, ਠੀਕ ਹੈ ਦੋਸਤੋ।
ਹਾਂਜੀ
ਥਣ ਦਿਖਾ ਦਿੰਨਾ ਜੀ, ਰੇਟ ਬਾਈ ਹਜ਼ਾਰ, ਤੇਰਾਂ ਚੌਦਾਂ ਮਹੀਨੇ ਉਮਰ ਹੈ, ਠੀਕ ਹੈ ਜੀ। ਥਣ ਝੋਲੀ ਆ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਫੇਸ ਕੁਆਲਿਟੀ ਵੱਛੀ ਦੀ ਚੰਗੀ ਹੈ ਦੋਸਤੋ। ਬਾਈ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਉਹ ਤਸੱਲੀ ਕਰ ਲਿਓ। ਇੱਕ ਝੋਟੀ ਹੈ ਬਾਈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ ਹਾਂਜੀ। ਇਹ ਵੀ ਹੋਊਗੀ ਬਸ ਡੇਢ ਸਾਲ ਦੇ ਆਸੇ ਪਾਸੇ।
ਠੀਕ ਹੈ, ਦੰਦੋਂ ਤਾਂ ਖੀਰੀ ਹੋਣੀ ਹੈ, ਠੀਕ ਹੈ।
ਖੀਰੀ ਹੈ ਜੀ, ਖੀਰੀ।
ਸਿੰਗ ਕੁੰਡਿਆਂ ਦੀ ਹੈ ਤੇ ਰੇਟ ਬਾਈ ਇਹਦਾ ਕੀ ਹੋਊਗਾ?
ਰੇਟ ਇਹਦਾ ਦੋ ਘੱਟ ਚਾਲੀ, ਅਠੱਤੀ ਹਜ਼ਾਰ ਰੁਪਏ ਰੇਟ ਹੈ।
ਅਠੱਤੀ ਹਜ਼ਾਰ।
ਹਾਂਜੀ।
ਖੋਲ ਲੈ ਇਹਨੂੰ ਵੀ।
ਲੋ ਦੋਸਤੋ, ਸਵੀ ਹੈ ਝੋਟੀ ਇਹ ਵੀ, ਡੇਢ ਕੁ ਸਾਲ ਦੇ ਆਸੇ-ਪਾਸੇ ਮੰਨ ਕੇ ਚੱਲੋ ਉਮਰ ਹੈ। ਦੰਦੋਂ ਦੋਸਤੋ ਖੀਰੀ ਹੈ, ਸਿੰਗ ਕੁੰਡੇ ਤੇ ਢਾਂਚਾ ਦੋਸਤੋ ਇਸ ਝੋਟੀ ਦਾ ਮੋਹਰਾ ਨਸਲ ਵਾਲਾ ਸਾਰਾ, ਲੰਮੀ ਲੱਤ ਦੇ ਵਿੱਚ ਆ, ਚੰਗਾ ਕੱਦ ਕਾਠ ਕਰਨ ਵਾਲੀ ਝੋਟੀ ਹੈ ਦੋਸਤੋ। ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ, ਨੇੜਿਓਂ ਗੋਲ ਕੀਤਾ ਹੋਇਆ ਸਿੰਗ, ਠੀਕ ਹੈ। ਮੱਥੇ ਤੇ ਵਾਲ ਹੈਗੇ ਵਾਈਟ, ਉਹ ਮੈਂ ਤੁਹਾਨੂੰ ਨੇੜਿਓਂ ਕਰਕੇ ਵੀ ਦਿਖਾ ਦੂੰਗਾ। ਵੈਸੇ ਉੱਚੇ ਪਿੱਠ ਪੁੜੇ ਦੀ ਆ, ਵੈਸੇ ਢਾਂਚਾ ਇਸ ਝੋਟੀ ਦਾ ਦੋਸਤੋ ਬਹੁਤ ਚੰਗਾ। ਆ ਲਓ ਦੋਸਤੋ, ਪੁੜੇ ਪਾੜੇ ਦੇਖੋ।
ਬਾਕੀ ਆਪਾਂ ਝੂਠ ਰੁਪਈਏ ਦਾ ਵੀ ਨਹੀਂ ਮਾਰਨਾ ਜੀ, ਜਿਹੜਾ ਕੁਛ ਹੈਗਾ ਆਪਾਂ ਸਾਹਮਣੇ ਦੱਸ ਦਾਂਗੇ ਕਿ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਹੈ ਜੀ। ਇਹ ਦੋਸਤੋ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ ਜੀ, ਇਹ ਮੱਥੇ ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਸਿੰਗ ਸੁੰਗ ਬਿਲਕੁਲ ਦੋਸਤੋ ਕੁੰਡਿਆਂ ਦੀ ਹੋਊਗੀ, ਨੇੜਿਓਂ ਗੋਲ ਕੀਤਾ ਹੋਇਆ ਦੋਸਤੋ ਸਿੰਗ, ਠੀਕ ਹੈ ਜੀ। ਆ ਲਓ ਜੀ, ਠੀਕ ਹੈ। ਰੇਟ ਦੋਸਤੋ ਅਠੱਤੀ ਹਜ਼ਾਰ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਵੈਸੇ ਥਣ ਝੋਲੀ ਦੋਸਤੋ ਕੱਟੀ ਨੂੰ ਸਾਫ ਸੁਥਰੀ ਹੋਊਗੀ, ਥਣਾਂ ਦੇ ਵਿੱਚ ਝੋਲੀ ਬਹੁਤ ਚੰਗੀ ਬਣਦੀ ਹੈ। ਰੇਟ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਇਹ ਦੋ ਨਗ ਤੁਹਾਨੂੰ ਇਧਰਲੇ ਪਾਸੇ ਦਿਖਾਤੇ ਤੇ ਇੱਕ ਬਈ ਆਪਣੇ ਕੋਲ ਇਧਰਲੇ ਪਾਸੇ ਜਿਹੜੀ ਇਹ ਗੱਡੀ ਹੈ, ਇਹ ਵੀ ਵਿਕਾਊ ਕੀਤੀ ਹੈ। ਕੀ ਡਿਟੇਲ ਹੈ ਇਹਦੀ?
ਇਹ Alto L X I ਹੈਗੀ ਵੀਰੇ, ਬਾਕੀ ਇਹ ਪੈਟਰੋਲ ਆ ਗੱਡੀ ਹੈਗੀ।
ਹਾਂਜੀ, ਅੱਛਾ
ਟਾਇਰ ਇਹਦੇ ਮੂਹਰਲੇ ਪੰਜਾਹ ਪਰਸੈਂਟ ਹੀ ਹੈਗੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਬਾਕੀ ਇੰਜਨ ਗੇਅਰ ਦੀ ਪੂਰੀ ਗਾਰੰਟੀ ਹੋਊਗੀ।
ਤੇ ਮਗਰਲੇ? ਠੀਕ ਹੈ, ਮਗਰਲੇ ਕਿੰਨੇ ਪੈਸੇ ਇਹ?
ਮਗਰਲੇ ਹੋਣਗੇ ਬਸ ਪੈਂਤੀ ਪਰਸੈਂਟ, ਪੈਂਤੀ ਕੁ ਪੈਸੇ ਹੈਗੇ ਆਰਾਮ ਨਾਲ।
ਅੱਛਾ, ਠੀਕ ਹੈ। ਵੈਸੇ ਖੋਲੀ ਅੰਦਰੋਂ ਗੱਡੀ? ਵੈਸੇ ਅੰਦਰੋਂ ਦੋਸਤੋ ਸਾਫ ਆ।
ਬਾਕੀ ਸੈਂਟਰ ਲੌਕ ਆ ਗਈ।
ਅੱਛਾ
ਹਾਂਜੀ, ਚਾਬੀ ਤੇ ਲੌਕ ਹੁੰਦੀ ਹੈਗੀ।
ਅੱਛਾ, ਮੰਨ ਕੇ ਚੱਲ ਵੀ ਕਾਗਜ਼ ਪੱਤਰ ਜਿਹੜੇ ਹੈਗੇ ਸਾਰੇ ਪੂਰੇ ਇਹਨਾਂ ਦੇ?
ਪਾਵਰ ਸਟੀਅਰਿੰਗ ਆ। ਹਾਂਜੀ, ਪਾਸਿੰਗ ਇਹਦੀ ਆਊਟ ਆ, ਕਿਉਂਕਿ ਪਹਿਲਾਂ ਦੱਸਣਾ ਜ਼ਰੂਰੀ ਹੈਗਾ।
ਅੱਛਾ
ਕਈ ਵਾਰੀ ਅਗਲਾ ਕਹਿੰਦਾ ਝੂਠ ਮਾਰਤਾ, ਆਪਾਂ ਉਹ ਦੱਸ ਦਿੰਨੇ ਹੈਗੇ।
ਅੱਛਾ
ਕਾਪੀ ਹੈਗੀ ਆ ਗਈ ਆਪਣੇ ਕੋਲੇ ਡਾਕੂਮੈਂਟ।
ਅੱਛਾ, ਠੀਕ ਹੈ।
ਹਾਂਜੀ, ਐਫੀਡੇਵਿਟ ਕਰਾ ਦਾਂਗੇ। ਦਾ ਇਹ ਦੋ ਹਜ਼ਾਰ ਚਾਰ ਮਾਡਲ ਆ ਗਈ, ਦਸਵੇਂ ਮਹੀਨੇ ਦਸ ਤਰੀਕ ਨੂੰ ਨੌਵੇਂ ਮਹੀਨੇ ਚ ਆਈ ਵੀ ਹੈ, ਦੋ ਹਜ਼ਾਰ ਚਾਰ ਮਾਡਲ ਆ।
ਹੂੰ ਵੈਸੇ ਠੀਕ ਹੈ, ਦੋ ਹਜ਼ਾਰ ਤੇ ਚਾਰ ਮਾਡਲ ਆ ਦੋਸਤੋ।
ਹਾਂਜੀ ਹਾਂਜੀ,
ਆ ਲਓ ਦੋਸਤੋ, ਗੱਡੀ ਤੁਸੀਂ ਚੈੱਕ ਕਰ ਲਓ ਜੀ। ਤੇ
ਕਹਿੰਦਾ ਨਹੀਂਗਾ। ਪਾਵਰ ਸਟੀਅਰਿੰਗ ਮੁੜੇ ਬਹੁਤ ਵਧੀਆ ਚਲਾਈ ਹੈਗੀ, ਓਕੇ ਚਲਾਈ ਦੀ ਜਮਾ।
ਅੱਛਾ, ਬਾਕੀ ਜਿਹੜਾ ਵੀਰ ਕੋਈ ਖਰੀਦਦਾਰੀ ਕਰੂਗਾ ਇੱਥੇ ਆ ਕੇ ਪੂਰੀ ਤਸੱਲੀ ਕਰ।
ਹਾਂ, ਆਪਦੀ ਤਸੱਲੀ ਕਰਕੇ ਲਿਜਾ ਸਕਦਾਗਾ। ਬਾਕੀ ਆਪਾਂ ਰੇਟ ਵੀ ਉਹ ਜੇ ਕਰ ਦੇਣਾਗਾ।
ਅੱਛਾ ਦੋਸਤੋ, ਦੋ ਹਜ਼ਾਰ ਚਾਰ ਮਾਡਲ ਆ ਜੀ, ਵੈਸੇ ਸਾਫ਼ ਆ ਗੱਡੀ ਇਹ, ਤੁਹਾਨੂੰ ਦਿਖਾਤੀ ਅੰਦਰੋਂ ਵੀ, ਠੀਕ ਹੈ। ਤੇ ਬਾਕੀ ਟਾਇਰ ਤੁਹਾਨੂੰ ਦਿਖਾਤੇ ਆ ਜੀ। ਅਗਲੇ ਕਿੰਨੇ ਪਰਸੈਂਟ?
ਪੰਜਾਹ ਪਰਸੈਂਟ ਹੀ ਪਈ ਮੂਹਰੋਂ ਤਾਂ।
ਠੀਕ ਹੈ, ਪਿਛਲੇ ਤੀਹ ਪੈਂਤੀ ਪਰਸੈਂਟ ਹੋਣਗੇ।
ਹਾਂਜੀ, ਪੈਂਤੀ ਪਰਸੈਂਟ ਹੈਗੇ ਆਰਾਮ ਨਾਲ।
ਠੀਕ ਹੈ, ਰੇਟ ਕੀ ਸੋਚਿਆ ਇਹਦਾ?
ਰੇਟ ਇਹਦਾ ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੱਤਰ ਹਜ਼ਾਰ ਦੀ ਦੇਣੀ ਹੈ।
ਹਾਂਜੀ, ਦੇ ਹੀ ਦੇਣੀ ਹੈ।
ਠੀਕ ਹੈ।
ਮੋਟਰਸਾਈਕਲ ਨਾਲ ਵੀ ਸਸਤੀ ਆ,
ਮੰਨ ਕੰਮ ਕੁਮ ਹੋਇਆ ਵੇ ਕੋਈ ਗੇਂਜ ਗੇਅਰ ਦਾ?
ਓਕੇ ਹੈ ਜੀ ਜਮਾ, ਬੇਫਿਕਰ ਹੋ ਕੇ ਬੰਦਾ ਕੋਈ ਵੀ ਲੈ ਜਾਏ, ਸੈਲਫ ਮਾਰ ਦਿੰਦੇ ਆ।
ਜਮਾ ਓਕੇ ਹੈ।
ਅਸੀਂ ਤਾਂ ਪਿਕਅਪ ਲੈਣੀ ਕਰਕੇ ਵੇਚਦੇ ਇਹਨੂੰ, ਨਹੀਂ ਵੇਚਣੀ ਨਹੀਂ
ਉਹ ਪਈ ਚਾਬੀ ਮੰਜੀ ਤੇ।
ਅੱਛਾ, ਲਿਆ ਚਲੋ।
ਸਾਨੂੰ ਐ ਵੀ ਉਹ ਮਿਲ ਜੇ ਤਾਂ।
ਪਿਕਅਪ ਲੈਣੀ ਕਰਕੇ ਤਾਂ ਹੀ ਵੇਚਦੇ ਹੈਗੇ, ਕਿਉਂਕਿ ਸਾਡਾ ਪਰਸਨਲ ਦਾ ਕੰਮ ਆ, ਫਿਰ ਅਸੀਂ ਪਿਕਅਪ ਲੈਣੀ ਹੈਗੀ ਉਹਦੇ ਕਰਕੇ।
ਅੱਛਾ, ਠੀਕ ਹੈ। ਹੂੰ ਹੂੰ ਹੂੰ। ਲੋ ਦੋਸਤੋ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਸੈਲਫ ਸੁਲਫ ਮਾਰ ਕੇ ਵਧੀਆ, ਪਹਿਲੀ ਸੈਲਫ ਤੇ ਸਟਾਰਟ।
ਵੀਹ ਦਿਨਾਂ ਤੋਂ ਸੈਲਫ ਮਾਰਦੀ, ਪਹਿਲੀ ਸੈਲਫ ਸਟਾਰਟ।
ਇਹ ਆ ਲਓ ਜੀ, ਠੀਕ ਹੈ, ਇਹ ਤੁਹਾਨੂੰ ਚੈੱਕ ਕਰਾਤੀ ਜੀ ਸਾਰੀ। ਵੈਸੇ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰ ਲਈ।
ਪਾਵਰ ਸਟੀਅਰਿੰਗ ਆ ਬਾਕੀ ਜੀ।
ਅੱਛਾ,
ਇਹ ਸਟੀਅਰਿੰਗ ਪਾਵਰ ਨਹੀਂ ਹੁੰਦੇ ਕਿਉਂਕਿ ਚਾਰ ਮਾਡਲ ਦੇ, ਡਾਊਨ ਮਾਡਲ ਦੇ, ਇਹਦੇ ਪਾਵਰ ਸਟੀਅਰਿੰਗ ਸੈਂਟਰ ਚਾਬੀ ਤੇ ਲੌਕ ਹੁੰਦੀ ਹੈਗੀ।
ਠੀਕ ਹੈ ਦੋਸਤੋ, ਸਾਰੀ ਇਹਦੀ ਡਿਟੇਲ ਤੁਹਾਨੂੰ ਦੱਸਤੀ ਹੈ ਜੀ।
Alto L X ਨਾਲ।
ਜਿਹੜੇ ਕਿਸੇ ਵੀਰ ਭਰਾ ਨੂੰ ਜਚੇ ਤਾਂ ਖਰੀਦ ਲਿਓ। ਦੋ ਨਗ ਤੁਹਾਨੂੰ ਇਧਰਲੇ ਪਾਸੇ ਦਿਖਾਏ, ਇਹਨਾਂ ਚੋਂ ਕੋਈ ਨਗ ਪਸੰਦ ਆਵੇ ਤਾਂ ਖਰੀਦ ਲਿਓ। ਠੀਕ ਹੈ, ਰੇਟ ਸਾਰਿਆਂ ਦੇ ਦੱਸੇ ਹੋਏ ਆ।
ਫਰੀਦਕੋਟ ਦਾ ਨੰਬਰ ਆਗਾ ਪੀ ਬੀ ਜ਼ੀਰੋ ਚਾਰ ਵੀਹ।
ਅੱਛਾ, ਨੰਬਰ ਫਰੀਦਕੋਟ ਦੇ ਹਨਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਧੰਨਵਾਦ।